ਨਾਜੀ ਜਰਾ ਸੁਣਨ ਜਮਾ ਖੁੱਲ੍ਹੇ ਆ ਅੱਜ ਤੁਹਾਡੇ ਰੂਬਰੂ ਹੋਣ ਜਾ ਰਹੇ ਆ ਕਿ ਜੋ ਪਿਛਲੇ ਦਿਨੀ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਦਬੀਆਂ ਦੇ ਬਾਰੇ ਬਿੱਲ ਆਇਆ ਚੰਗੀ ਗੱਲ ਆ ਕਿ ਇਤੇ ਸਖਤ ਕਾਨੂੰਨ ਬਣਨਾ ਚਾਹੀਦਾ ਕਿ ਕਿਸੇ ਵੀ ਧਾਰਮਿਕ ਗਰੰਤੀ ਵਿਦਬੀ ਹੁੰਦੀ ਆ ਤੇ ਸਾਰਿਆਂ ਦੇ ਦਿਲਾਂ ਨੂੰ ਜਿਹੜੀ ਠੇਸ ਪਹੁੰਚਦੀ ਅਸੀਂ ਉਸ ਗੱਲ ਦੀ ਛਲਾਗਾ ਕਰਦੇ ਆ ਕਿ ਬਿੱਲ ਲੈ ਕੇ ਆਏ ਨੇ ਪਰ ਉਥੇ ਬੜਾ ਦੁੱਖ ਵੀ ਆ ਕਿ ਹਮੇਸ਼ਾ ਦੀ ਤਰ੍ਹਾਂ ਆਮ ਆਦਮੀ ਪਾਰਟੀ ਨੇ தੰਤ ਭਾਈਚਾਰੇ ਨੂੰ ਜਿੱਥੇ ਅਗਨੋਰ ਕੀਤਾ ਅੱਜ ਉਥੇ ਸਾਡੇ ਸੰਤਾਂ ਮਹਾਂਪੁਰਖਾਂ ਨੂੰ ਗੁਰੂਆਂ ਪੀਰਾਂ ਨੂੰ ਵੀ ਅਗਨੋਰ ਕੀਤਾ ਗਿਆ ਜਿਵੇਂ ਕਿ ਸਾਡੇ ਸ੍ਰੀ ਗੁਰੂ ਰਵਿਦਾਸ ਜੀ ਉਹਨਾਂ ਦੀ ਮੂਰਤੀ ਉਹਨਾਂ ਦਾ ਪਵਿੱਤਰ ਗ੍ਰੰਥ ਅੰਮ੍ਰਿਤ ਬਾਣੀ ਭਗਵਾਨ ਵਾਲਮੀਕ ਜੀ ਦੀ ਮੂਰਤੀ ਸੰਤ ਕਬੀਰ ਜੀ ਦੀ ਮੂਰਤੀ ਸੰਤ ਨੱਭਾ ਦਾਸ ਜੀ ਦੀ ਮੂਰਤੀ ਇਹ ਸਾਰੇ ਸਾਡੇ ਜੋ ਸੰਤ ਮਹਾਂਪੁਰਖ ਨੇ ਗੁਰੂ ਨੇ ਉਹਨਾਂ ਦੀਆਂ ਮੂਰਤੀਆਂ ਨੂੰ ਇਸ ਵਿਦਬੀ ਦੇ ਬਿਲ ਤੋਂ ਜਿਹੜਾ ਵਾ ਉਹ ਬਾਹਰ ਰੱਖਿਆ ਗਿਆ ਕਿ ਇਹਨਾਂ ਦਾ ਸਤਕਾਰ ਨਹੀਂ ਹੈ ਕਿ ਇਹ ਇਹਨਾਂ ਨੂੰ ਇਕੱਲੇ ਦਲਤਾਂ ਦੇ ਗੁਰੂ ਇਹਨਾਂ ਨੂੰ ਦਲਤਾਂ ਦੇ ਸੰਤ ਮਹਾਪੁਰਖ ਸਮਝਦੇ ਨੇ ਇਹਨਾਂ ਨਾਲ ਇਰਖਾ ਕਰਦੇ ਨੇ ਅੱਜ ਬੜੇ ਦੁੱਖ ਨਾਲ ਇਹ ਤੁਹਾਡੇ ਪ੍ਰੈਸ ਦੇ ਸਾਹਮਣੇ ਹੋ ਰਹੇ ਆ ਕਿ ਇਹਨਾਂ ਨੇ ਬੜਾ ਵੱਡਾ ਜਿਹੜਾ ਉਹ ਮੈਂ ਸਮਝਣਾ ਕਿ ਪਾਪ ਕੀਤਾ ਕਿ ਸਾਡੇ ਸੰਤਾਂ ਮਹਾਂਪੁਰਖਾਂ ਦੀਆਂ ਮੂਰਤੀਆਂ ਨੂੰ ਉਹਨਾਂ ਦੀ ਬਾਣੀ ਨੂੰ ਜਿਹੜਾ ਇਸ ਬਿਲ ਦੇ ਵਿੱਚੋਂ ਵਾਂਝੀਆਂ ਰੱਖਿਆ ਗਿਆ ਅਸੀਂ ਆਪਣੇ ਸਮਾਜ ਵੱਲੋਂ ਪੁਰਜੋਰ ਮੰਗ ਕਰਦੇ ਆ ਅਪੀਲ ਕਰਦੇ ਆ ਕਿ ਇਹਨਾਂ ਸਾਡੇ ਸੰਤਾਂ ਮਹਾਪੁਰਖਾਂ ਦੀਆਂ ਮੂਰਤੀਆਂ ਨੂੰ ਉਹਨਾਂ ਦੀ ਬਾਣੀ ਨੂੰ ਇਸ ਬਿਲ ਦੇ ਵਿੱਚ ਜਿਹੜਾ ਵਾ ਉਹ ਐਡ ਕੀਤਾ ਜਾਵੇ ਨਹੀਂ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਸੜਕਾਂ ਤੇ ਬੈਠਣ ਨੂੰ ਮਜਬੂਰ ਹੋਣਗੇ ਸੰਘਰਸ਼ ਕਰਨ ਨੂੰ ਮਜਬੂਰ ਹੋਣਗੇ ਜਿੱਥੇ ਅੱਜ ਇਹਨਾਂ ਨੇ ਬੜਾ ਵੱਡਾ ਪਾਪ ਕੀਤਾ ਸਾਡੇ ਸੰਤਾ ਮਹਾਂਪੁਰਸ਼ਾਂ ਦੀਆਂ ਮੂਰਤੀਆਂ ਨੂੰ ਇਸ ਬਿਲ ਤੋਂ ਬਾਹਰ ਰੱਖ ਕੇ ਇਸੇ ਤਰ੍ਹਾਂ 2022 ਦੇ ਵਿੱਚ ਜਦੋਂ ਇਹਨਾਂ ਨੂੰ ਵੋਟਾਂ ਦੀ ਲੋੜ ਸੀ ਉਦੋਂ ਅਰਵੰਦ ਕੇਜਰੀਵਾਲ ਜੀ ਇੱਥੇ ਆ ਕੇ ਬੜਾ ਕੁਝ ਕਹਿ ਕੇ ਗਏ ਸੀ ਕਿ ਅਸੀਂ ਦਲਿਤ ਸਮਾਜ ਦੇ ਵਿੱਚੋਂ ਡਿਪਟੀ ਮੁੱਖ ਮੰਤਰੀ ਬਣਾਵਾਂਗੇ ਅੱਜ ਵੀ ਰੋ 4 ਸਾਲ ਦਾ ਸਮਾਂ ਹੋ ਚੱਲਿਆ ਅਜੇ ਤੱਕ ਡਿਪਟੀ ਮੁੱਖ ਮੰਤਰੀ ਨੂੰ ਬਣਾਇਆ ਨਹੀਂ ਸਿਰਫ ਵੋਟਾਂ ਲੈਣ ਦੀ ਖਾਤਰ ਸਾਡੇ ਦਲਿਤ ਭਾਈਚਾਰੇ ਦੇ ਨਾਲ ਇਹ ਵਿਸ਼ਵਾਸ ਘਾਤ ਕਰਦੇ ਨੇ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਦੇ ਨੇ ਇਸੇ ਤਰ੍ਹਾਂ ਇਹਨਾਂ ਨੇ ਕਿਹਾ ਸੀ ਕਿ 2022 ਦੇ ਵਿੱਚ ਸਾਡੀ ਸਰਕਾਰ ਆਊਗੀ ਅਸੀਂ ਇੱਕ ਸਪੈਸ਼ਲ ਐਸਆਈਟੀ ਦਾ ਗਠਨ ਕਰਾਂਗੇ ਤੇ ਜਿਹੜੇ ਸਾਡੇ ਦਲਤ ਭਾਈਚਾਰੇ ਤੇ ਪਿਛਲੇ 5 ਸਾਲਾਂ ਦੇ ਵਿੱਚ ਅਤਿਆਚਾਰ ਹੋਏ ਨੇ ਕੋਈ ਗਲਤ ਕੇਸ ਹੋਏ ਨੇ ਅਸੀਂ ਉਹ ਸੱਟ ਬਣਾ ਕੇ ਜਿਹੜੇ ਵੀ ਉਹਦੇ ਚ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦੇਵਾਂਗੇ ਪਰ ਕੁਝ ਨਹੀਂ ਹੋਇਆ ਉਹਦੇ ਨਾਲ ਸਾਡਾ ਦਲਿਤ ਭਾਈਚਾਰੇ ਦਾ ਨੌਕਰੀਆਂ ਦੇ ਵਿੱਚ ਬੈਕਲੌਗ ਉਹ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ ਇਥੋਂ ਤੱਕ ਪਿੱਛੇ 7 ਇਹਨਾਂ ਨੇ ਰਾਜ ਸਭਾ ਦੇ ਐਮਪੀ ਚੁਣ ਕੇ ਭੇਜੇ ਨੇ ਉਹਦੇ ਵਿੱਚ ਇੱਕ ਵੀ ਸਾਡੇ ਸਮਾਜ ਦਾ ਕੋਈ ਐਮਪੀ ਨਹੀਂ ਚੁਣ ਕੇ ਇਹਨਾਂ ਨੇ ਤੇ ਸੋ ਵੀਰੋ ਬੜਾ ਵੱਡਾ ਸਾਡੇ ਦਲਿਤ ਸਮਾਜ ਦੇ ਨਾਲ ਇਹ ਜਿਹੜਾ ਖਲਵਾੜ ਕੀਤਾ ਗਿਆ ਧੋਖਾ ਕੀਤਾ ਗਿਆ ਅੱਜ ਅਸੀਂ ਤੁਹਾਡੇ ਸਾਹਮਣੇ ਇਹਦੀ ਪੋਰਜੋਰ ਨਿੰਦਾ ਕਰਦੇ ਆਂ ਔਰ ਮੰਗ ਕਰਦੇ ਆਂ ਕਿ ਸਾਡੇ ਸੰਤਾ ਮਹਾਂਪੁਰਛਾਂ ਦੀਆਂ ਜੋ ਮੂਰਤੀਆਂ ਨੇ ਜੋ ਉਹਨਾਂ ਦੇ ਗ੍ਰੰਥ ਨੇ ਉਹਨਾਂ ਨੂੰ ਵੀ ਇਸ ਬਿੱਲ ਦੇ ਵਿੱਚ ਐਡ ਕੀਤਾ ਜਾਵੇ ਕਾਨੂੰਨ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਸਾਡੇ ਵੀ ਸੰਤਾ ਮਹਾਂਪੁਰਛਾਂ ਦਾ ਇੱਜ਼ਤ ਮਾਣ ਸਤਕਾਰ ਜਿਹੜਾ ਵਾ ਉਹ ਬਹਾਲ ਹੋ ਸਕੇ ਇਹ ਅੱਜ ਅਸੀਂ ਪੋਰਜੋਰ ਜਿਹੜੀ ਮੰਗ ਕਰਨ ਵਾਸਤੇ ਤੁਹਾਡੇ ਰਹੀਂ ਇੱਥੇ ਸਾਹਮਣੇ ਹੋਏ ਆਂ ਨਹੀਂ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਾਡੇ ਵਰਕਰ ਨੇ ਉਹਨਾਂ ਨੂੰ ਸੜਕਾਂ ਤੇ ਆਉਣ ਵਾਤੀ ਮਜਬੂਰ ਹੋਣਾ ਪਊਗਾ ਬਿੱਲ ਪੇਸ਼ ਕੀਤਾ ਗਿਆ ਇਹਦੇ ਵਿੱਚ ਸਰਕਾਰ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਉਹਨਾਂ ਨੇ ਕਿਹਾ ਬਾਈਬਲ ਦੇ ਬਾਰੇ ਕਿਹਾ ਜੀ ਭਰਾਣ ਦੇ ਬਾਰੇ ਕਿਹਾ ਪਰ ਸਾਡੇ ਇਹ ਜੋ ਸੰਤ ਮਹਾਂਪੁਰਸ਼ ਨੇ ਇਹਨਾਂ ਦੀਆਂ ਮੂਰਤੀਆਂ ਵੀ ਹੁੰਦੀਆਂ ਸਤਕਾਰਯੋਗ ਇਹਨਾਂ ਨੂੰ ਵਿੱਚ ਐ ਜਿਹੜਾ ਉਹ ਨਹੀਂ ਕੀਤਾ ਗਿਆ ਅੱਜ ਤਾਂ ਅਸੀਂ ਪ੍ਰਸਤ ਦੇ ਗ੍ਰੀਏ ਸਰਕਾਰ ਕੋਲੋਂ ਮੰਗ ਕਰਨ ਵਾਸਤੇ ਉਪੇਸ਼ ਹੋਇਆ ਤੁਹਾਡਾ ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਵੀ ਮੂਰਤੀਆਂ ਵੀ ਸਾਡੀਆਂ ਉਹਨੀਆਂ ਸਤਿਕਾਰਯੋਗ ਨੇ ਅਸਬੀਖ ਸਮਾਜ ਦਾ ਜਿਹੜਾ ਕਿ ਰਾਮ ਤੀਰਥ ਦੇ ਵਿੱਚ ਬੜਾ ਵੱਡਾ ਮੰਦਿਰ ਬਣਿਆ ਹੈ ਜੀ ਉੱਤੇ ਵਾਲਮੀਕੀ ਦੀ ਬਹੁਤ ਵੱਡੀ ਮੂਰਤੀ ਲੱਗੀ ਹੋਈ ਹੈ ਸਾਡੇ ਗੁਰੂ ਰਵਿਦਾਸ ਜੀ ਦਾ ਹਿਸ਼ਾਰਪੁਰ ਦੇ ਵਿੱਚ ਮੰਦਿਰ ਬਣਿਆ ਇਸੇ ਤਰ੍ਹਾਂ ਹੋਰ ਵੀ ਬੜੀਆਂ ਜਗ੍ਹਾ ਤੇ ਸਾਡੇ ਸਤਿਕਾਰਤ ਮੰਦਿਰ ਨੇ ਉਹ ਵੀ ਉਹਨੇ ਸਤਿਕਾਰਤ ਨੇ ਉਹਨਾਂ ਦਾ ਵੀ ਇਹਦੇ ਵਿੱਚ ਐਡ ਕਰਨਾ ਚਾਹੀਦਾ ਇਹਨੇ ਗੱਲ ਹੀ ਨਹੀਂ ਕੀਤੀ ਉਹ ਤਾਂ ਸਿਰਫ ਜੋ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਜਾਂ ਉਹਨਾਂ ਦੀ ਟੀਮ ਉਹਨਾਂ ਨੂੰ ਲੈ ਕੇ ਦੇ ਦਿੰਦੀ ਆ ਉਹ ਬਸ ਉਹਨਾਂ ਕੋਈ ਜੀ ਬੋਲਦੇ ਨੇ ਪੰਜਾਬ ਦੇ ਬਾਰੇ ਕਦੇ ਕੋਈ ਨਹੀਂ ਬੋਲਦਾ ਪੰਜਾਬ ਦੇ ਕਿਸੇ ਦਲਤ ਭਾਈਚਾਰੇ ਦੇ ਬਾਰੇ ਨਹੀਂ ਬੋਲਦਾ ਪੰਜਾਬ ਦੀਆਂ ਕੋਈ ਮੰਗਾਂ ਦੇ ਬਾਰੇ ਨਹੀਂ ਗੱਲ ਕਰਦਾ ਉਹ ਤਾਂ ਜੋ ਅਰਵਿੰਦ ਕੇਜਰੀਵਾਲ ਜਾਂ ਉਹਨਾਂ ਦੀ ਟੀਮ ਉੱਥੇ ਬੈਠੀ ਆ ਚੰਡੀਗੜ੍ਹ ਦੇ ਵਿੱਚ ਉਹ ਜੋ ਕੁਝ ਉਹਨਾਂ ਨੂੰ ਕਹਿੰਦੇ ਨੇ ਬਸ ਉਹਨਾਂ ਹੀ ਬੋਲਦੇ ਨੇ ਉਹ ਤੋਂ ਵੱਧ ਬੋਲਦੇ ਉਹਨਾਂ ਨੂੰ ਆਗਿਆ ਨਹੀਂ ਹੈ ਹਮੇਸ਼ਾ ਹੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ ਔਰ ਕਰਦੇ ਰਵਾਂਗੇ ਖਾਸ ਕਰਕੇ ਅਸੀਂ ਆਪਣੇ ਐਸੀ ਸਮਾਜ ਦੇ ਨਾਲ ਜਦੋਂ ਵੀ ਕੋਈ ਕਿਤੇ ਧੱਕਾ ਹੁੰਦਾ ਕੋਈ ਬੇਇਨਸਾਫੀ ਹੁੰਦੀ ਆ ਤੇ ਅਸੀਂ ਅੱਗੇ ਆ ਕੇ ਲੜਾਈ ਲੜਦੇ ਆ ਔਰ ਲੜਦੇ ਰਵਾਂਗੇ ਜਿਵੇਂ ਇਹ ਕਹਿੋ ਜੀ ਪੜਤੀ ਕਿ ਜਿਹੜੀ ਕਦੇ ਵੀ ਜਾਤੀਵਾਦ ਨੂੰ ਬੜਾਵਾ ਨਹੀਂ ਦਿੰਦੀ ਪਰ ਅਸੀਂ ਹਰ ਇੱਕ ਸਮਾਜ ਦਾ ਖਿਆਲ ਰੱਖਦੇ ਆ ਹਰ ਇੱਕ ਸਮਾਜ ਦੇ ਨਾਲ ਜਦੋਂ ਵੀ ਕਿਤੇ ਕੋਈ ਧੱਕਾ ਹੁੰਦਾ ਅਸੀਂ ਅੱਗੇ ਹੋ ਕੇ ਮੋਰੇ ਹੋ ਕੇ ਆਪ ਲੜਾਈ ਲੜਦੇ ਹਾਂ ਸੋ ਇਸੇ ਕੜੀ ਤਹਿਤ ਅੱਜ ਵੀ ਅਸੀਂ ਇਹ ਲੜਾਈ ਲੜਨ ਵਾਸਤੇ ਅੱਗੇ ਆਏ ਆ ਕਿ ਸਾਡੇ ਉਹਨਾਂ ਸੰਤਾ ਮਹਾਂਪੁਰਖਾਂ ਦੀ ਜਿਹੜਾ ਉਹ ਬਿੱਲ ਦੇ ਵਿੱਚ ਐਡ ਨਹੀਂ ਕੀਤਾ ਗਿਆ ਉਹਨੂੰ ਵੀ ਐਡ ਕਰਨਾ ਚਾਹੀਦਾ ਜੀ ਜੋ ਅੱਜ ਵਿੱਚ ਤੁਹਾਡੇ ਨਾਲ ਵਿਚਾਰ ਕੀਤੀ ਸਰਦਾਰ ਮਨਜੀਤ ਸਿੰਘ ਮਾਨਾ ਜੀ ਨੇ ਉਹਨਾਂ ਨੇ ਤੁਹਾਨੂੰ ਕਲੀਅਰ ਕਰਤਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਕੋਈ ਵੀ ਮਸਲਾ ਪੰਜਾਬ ਦੇ ਜਿਸ ਵਿੱਚ ਅਸੀਂ ਪੰਜਾਬੀ ਇਨਵੋਲ ਹੋਵਾਂ ਭਾਰਤੀ ਜਨਤਾ ਪਾਰਟੀ ਕਦੇ ਵੀ ਪਿੱਛੇ ਨਹੀਂ ਹਟੇਗੀ ਮੁੱਦਾ ਕੋਈ ਵੀ ਹੋਵੇ ਹਰ ਮੁੱਦੇ ਦੇ ਉੱਤੇ ਅਸੀਂ ਜੋ ਪੰਜਾਬ ਦੇ ਨਾਲ ਨਾ ਲੱਗਦਾ ਹੋਵੇ ਜੋ ਪੰਜਾਬੀਆਂ ਵਾਸਤੇ ਨਾ ਹੋਵੇ ਜਾਂ ਕਿਸੇ ਧਰਮ ਦੀ ਗੱਲ ਸਿੰਗਲ ਧਰਮ ਦੀ ਗੱਲ ਕੀਤੀ ਜਾਵੇ ਉਸ ਵਿੱਚ ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ ਸੋ ਇਹ ਜੋ ਬਿੱਲ ਲਿਆਂਦੇ ਨੇ ਆਮ ਆਦਮੀ ਪਾਰਟੀ ਨੇ ਇਹਦੇ ਵਿੱਚ ਜੋ ਮਾਨਾ ਜੀ ਨੇ ਦੱਸਿਆ 100% ਸਹੀ ਆ ਮੇਰੇ ਪੱਤਰਕਾਰ ਵੀਰਾਂ ਨੇ ਜਿਸ ਤਰ੍ਹਾਂ ਕਿਹਾ ਕਿ ਇਹਦੇ ਵਿੱਚ ਪਾਰਟੀ ਰਾਜਨੀਤੀ ਰਾਜਨੀਤੀ ਦੀ ਕੋਈ ਗੱਲ ਨਹੀਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਿਹਾ ਐਸੀ ਸਮਾਜ ਦੇ ਕਾਰਜਕਰਤਾ ਨਹੀਂਗੇ ਬਹੁਤ ਵੱਡੇ ਅਹੁਦੇਦਾਰ ਨੇ ਐਸੀ ਸਮਾਜ ਦੇ ਕਿਹਾ ਉਹ ਗੱਲ ਨਹੀਂ ਚੁੱਕ ਸਕਦੇ ਇਸ ਕਰਕੇ ਅਸੀਂ ਸਾਰੇ ਇਕਜੁੱਟ ਇਕਮੁੱਠ ਹੋ ਕੇ ਅਸੀਂ ਚਾਹੁੰਦੇ ਆ ਕਿ ਸਾਰੇ ਆਪਣੇ ਦੇਵੀ-ਦੇਵਤਿਆਂ ਦੇ ਸਾਰੇ ਗੁਰੂਆਂ ਦਾ ਬਰਾਬਰ ਸਨਮਾਨ ਹੋਵੇ ਔਰ ਇਸ ਬਿੱਲ ਦੇ ਵਿੱਚ ਕਿਉਂਕਿ ਬੇਅਦਬੀ ਜਿਹੜੀ ਹੋਣੀ ਆ ਪੰਜਾਬ ਦੇ ਅੰਦਰ ਅਕਸਰ ਨੇਤੇ ਘਟਨਾਵਾਂ ਵਾਪਰ ਰਹੀਆਂ ਉਹਨਾਂ ਨੂੰ ਨੱਥ ਪਾਉਣ ਲਈ ਸਾਰਿਆਂ ਦਾ ਸਾਂਝਾ ਸਨਮਾਨ ਕੀਤਾ ਜਾਵੇ ਮੈਂ ਇਸ ਗੱਲ ਦੇਤੇ ਅੱਜ ਸਾਰੇ ਤੁਸੀਂ ਆਏ ਹੋ ਇੱਥੇ ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਜੋ ਇਹ ਗੱਲ ਕਹੀ ਆ ਸੀ ਇਹਦੇ ਵਿੱਚ 100% ਅਸੀਂ ਪੰਜਾਬ ਦੇ ਕਿਸੇ ਵੀ ਮਸਲੇ 'ਤੇ ਸਾਰੇ ਇੱਕ ਝੋਟੇ ਇੱਕ ਮੁੱਠੋ ਕੇ ਖੜੇ ਆਂ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਸਾਰਿਆਂ ਦਾ ਸਨਮਾਨ ਦੇਵੀ ਦੇਤਾ ਨਾਲ ਬਰਾਬਰ ਕਰਕੇ ਉਹਨਾਂ ਸਾਰਿਆਂ ਨੂੰ ਬਿੱਲ ਦੇ ਵਿੱਚ ਲਿਆਂਦਾ ਜਾਵੇ